ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲ ਆਏ ਨਗਰ ਮਹਾਜਨਾ।
ਹਾਂ, ਵੱਖਰਾ ਪਾਠ ਕਰਨਾ ਹੈ, ਮਹਾਜਨਾ ਇਕੱਠਾ ਨਹੀਂ ਕਹਿ ਦੇਣਾ। ਮਿਲ ਆਏ ਨਗਰ, ਮਿਲ ਆਏ ਨਗਰ ਮਹਾਜਨਾ।
ਗੁਰ ਸਤਿਗੁਰ ਓਟ ਗਹੀ। ਗੁਰ ਸਤਿਗੁਰ ਗੁਰ ਗੋਵਿੰਦ ਪੁੱਛ।
ਗੋਵਿੰਦ ਟਿੱਪੀ ਨਹੀਂ ਹੈ ਇੱਥੇ।
ਗੋਵਿੰਦ ਪੁੱਛ।
ਗੁਰ ਸਤਗੁਰ ਇੱਥੇ ਠਮਕ, ਗੁਰ ਗੋਵਿੰਦ ਪੁੱਛ ਇੱਥੇ ਵਿਸਰਾਮ ਹੈ।
ਗੁਰ ਸਤਿਗੁਰ ਗੁਰ ਗੋਵਿੰਦ ਪੁੱਛ ਸਿਮਰਿਤ ਕੀਤਾ ਸਹੀ। ਸਿਮਰਿਤ ਸ਼ਾਸਤਰ ਸਭਨੀ ਸਹੀ ਕੀਤਾ। ਸੁਖ ਪ੍ਰਹਿਲਾਦ ਸ੍ਰੀ RAM ਕਰ ਗੁਰ ਗੋਵਿੰਦ ਧਿਆਇਆ।
ਹਾਂ, ਇਹ ਦੋ ਵਿਸਰਾਮ ਹਨ। ਸਿਮਰਿਤ ਸ਼ਾਸਤਰ ਸਭਨੀ ਸਹੀ ਕੀਤਾ, ਇੱਥੇ ਪਹਿਲਾ ਵਿਸਰਾਮ ਹੈ। ਸੁਖ ਸੁਖ ਪ੍ਰਹਿਲਾਦ ਸ੍ਰੀ ਰਾਮ ਕਰ, ਇੱਥੇ ਦੂਸਰਾ ਵਿਸਰਾਮ ਹੈ। ਗੁਰ ਗੋਵਿੰਦ ਧਿਆਇਆ।
ਦੇਹੀ ਨਗਰ ਕੋਟ ਪੰਚ ਚੋਟ ਚੋਰ ਵਟਵਾਰੇ।
ਦੇਹੀ ਨਗਰ ਕੋਟ, ਇੱਥੇ ਠਮਕ, ਪੰਚ ਚੋਰ ਵਟਵਾਰੇ, ਇੱਥੇ ਵਿਸਰਾਮ ਹੈ।
ਤਿਨ ਕਾ ਥਾਉ ਥੇਹੁ ਗਵਾਇਆ। ਕੀਰਤਨ ਪੁਰਾਨ ਨਿਤ ਪੁੰਨ ਹੋਵਹਿ। ਗੁਰ ਬਚਨ ਨਾਨਕ ਹਰ ਭਗਤ ਲਹੀ।
ਗੁਰ ਬਚਨ ਨਾਨਕ ਹਰ ਭਗਤ ਲਹੀ।
ਮਿਲ ਆਏ ਨਗਰ ਮਹਾਜਨਾ। ਗੁਰ ਸਤਿਗੁਰ ਓਟ ਗਹੀ।
ਮਿਲ ਆਏ ਨਗਰ ਮਹਾਜਨਾ, ਮਿਲ ਆਏ ਨਗਰ ਨਹੀਂ ਕਹਿ ਦੇਣਾ, ਮਿਲ ਆਏ ਤੇ ਲੱਗੂਗੀ ਠਮਕ। ਮਿਲ ਆਏ ਨਗਰ ਮਹਾਜਨਾ, ਗੁਰ ਸਤਗੁਰ ਓਟ ਗਹੀ। ਤੁਖਾਰੀ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘੋਲ ਕੁਮਾਈ ਲਾਲਨਾ ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਇਹੋ ਮਨ ਭੀਨਾ ਜਿਉ ਜਲ ਮੀਨਾ। ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ ਬਿਨਉ ਸੁਨਹੁ ਇੱਕ ਦੀਨਾ। ਇਹ ਬਿਨੋ ਸੁਨੋ ਨਹੀਂ ਕਹਿ ਦੇਣਾ, ਆਮ ਜ਼ਿਆਦਾ ਬਿਨੋ ਸੁਨੋ ਕਹਿ ਦਿੰਦੇ ਹਨ, ਹਾਹਾ ਛੱਡ ਜਾਂਦੇ ਹਨ। ਬਿਨਉ ਸੁਨਹੁ ਇੱਕ ਦੀਨਾ।
ਦੇਹੁ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹੋ ਤਨ ਮਨ ਤੇਰਾ ਸਭ ਗੁਣ ਤੇਰੇ, ਇਹੋ ਤਨ ਮਨ ਤੇਰਾ ਸਭ ਗੁਣ ਤੇਰੇ। ਖੰਨੀਐ ਵਈਆਂ ਦਰਸ਼ਨ ਤੇਰੇ, ਖੰਨੀਐ ਵਈਆਂ ਦਰਸ਼ਨ ਤੇਰੇ। ਦਰਸ਼ਨ ਤੇਰੇ ਸੋਹਣ ਪ੍ਰਭ ਮੇਰੇ, ਨਿਮਕ ਦ੍ਰਿਸ਼ਟ ਪੇਖ ਜੀਵਾ। ਅੰਮ੍ਰਿਤ ਨਾਮ ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰਹਿ ਤਾ ਪੀਵਾ। ਆਸ ਪਿਆਸੀ ਪੇਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇਰੇ। ਇਹ ਬੂੰਦੇਰੇ ਥੋੜਾ ਜਿਹਾ ਕੱਸ ਕੇ ਬੋਲਣਾ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸਾਹੁ ਅਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ। ਅਮਿੱਤਾ ਚਿੱਤਾ ਕਸ ਕੇ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਨ ਆਏ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫਰਮਾਏ। ਜਾ ਕੋ ਕਿਰਪਾ ਕਰੀ ਜਗਦੀਸ਼ੁਰ, ਤਿਨ ਸਾਧ ਸੰਗ ਮਨ ਜਿੱਤਾ। ਜਿੱਤਾ ਕਸ ਕੇ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਪੜਦਾ ਪੋਲਾ ਉਚਾਰਨ ਕਰਨਾ। ਢਾਕਣ ਹਾਰੇ ਪ੍ਰਭੂ ਹਮਾਰੇ, ਜੀਅ ਪ੍ਰਾਨ ਸੁਖ ਦਾਤੇ। ਅਬਿਨਾਸੀ ਆਬਗਤ ਸੁਆਮੀ, ਪੂਰਨ ਪੁਰਖ ਵਿਧਾਤੇ। ਉਸਤਤ ਕਹਿਨ ਨ ਜਾਏ ਤੁਮਾਰੀ, ਕੌਣ ਕਹੈ ਤੂੰ ਕਾਦ ਕਾ। ਉਸਤਤ ਕਹਿਨ ਨ ਜਾਏ ਤੁਮਾਰੀ, ਇਥੇ ਵਿਸਰਾਮ। ਕੌਣ ਕਹੈ ਤੂੰ ਕਾਦ ਕਾ। ਕਦ ਕਾ ਇਕੱਠਾ ਨਹੀਂ ਕਹਿ ਦੇਣਾ, ਕਾਦ ਪੋਲਾ ਬੋਲਣਾ ਹੈ। ਤੂੰ ਕਾਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ। ਨਿਮਕਾ ਇਕੱਠਾ ਹੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।